ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime. ਜਿੱਥੇ ਦੇਸ਼ ਦੁਨੀਆ ਦੇ ਵਿੱਚ ਮਹਾਸ਼ਿਵਰਾਤਰੀ ਦਾ ਉਤਸਵ ਬੜੇ ਹੀ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਹੈ, ਉੱਥੇ ਹੀ ਇਸ ਸ਼ਿਵਰਾਤਰੀ ਉਤਸਵ ਦੇ ਸੰਬੰਧ ਦੇ ਵਿੱਚ ਗੜ੍ਹਸ਼ੰਕਰ ਦੇ ਪਿੰਡ ਸਤਨੌਰ ਵਿਖੇ ਇੱਕ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ। ਇਹ ਸ਼ੋਭਾ ਯਾਤਰਾ ਪਿੰਡ ਸਤਨੌਰ ਦੇ ਸ਼ਿਵ ਮੰਦਿਰ ਤੋਂ ਸ਼ੁਰੂ ਹੋ ਕੇ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਹੁੰਦੀ ਹੋਈ ਵਾਪਸ ਸ਼ਿਵ ਮੰਦਿਰ ਸਤਨੌਰ ਵਿਖੇ ਸਮਾਪਤ ਹੋਈ। ਇਸ ਸ਼ੋਭਾ ਯਾਤਰਾ ਦੇ ਵਿੱਚ ਭਗਵਾਨ ਦੀਆਂ ਸੁੰਦਰ ਝਾਕੀਆਂ ਖਿੱਚ ਦਾ ਕੇਂਦਰ ਬਣੀਆਂ ਰਹੀਆਂ ਅਤੇ ਸ਼ਿਵ ਭਗਤਾਂ ਵੱਲੋਂ ਥਾਂ ਥਾਂ ਤੇ ਲੰਗਰ ਲਗਾਏ ਗਏ। ਸ਼ੋਭਾ ਯਾਤਰਾ ਦੌਰਾਨ ਸ਼ਿਵ ਭਗਤਾਂ ਵੱਲੋਂ ਭਗਵਾਨ ਸ਼ਿਵ ਦੀ ਮਹਿਮਾ ਦਾ ਗੁਣਗਾਨ ਕੀਤਾ ਗਿਆ। ਉੱਥੇ ਹੀ ਪ੍ਰਬੰਧਕ ਕਮੇਟੀ ਨੇ ਇਸ ਸ਼ੋਭਾ ਯਾਤਰਾ ਨੂੰ ਸਫਲ ਬਣਾਉਣ ਦੇ ਲਈ ਦਾਨੀ ਵੀਰਾਂ ਦਾ ਧੰਨਵਾਦ ਕੀਤਾ ਹੈ। ਗੜ੍ਹਸ਼ੰਕਰ ਤੋਂ Punjab TV Prime ਦੇ ਲਈ ਬਿੱਟੂ ਚੌਹਾਨ ਦੀ ਰਿਪੋਰਟ।
ਪਿੰਡ ਜਿਹੜਾ ਕਿ ਤਹਿਸੀਲ ਗੜ੍ਹਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ ਦਾ ਇੱਕ ਆਦਿ ਇਤਿਹਾਸਕ ਪੁਰਾਣਾ ਪਿੰਡ ਹੈ। ਇੱਥੇ 286 ਸਾਲ ਤੋਂ ਸਾਡੇ ਲਗਾਤਾਰ ਸ਼ਿਵਰਾਤਰੀ ਦਾ ਉਤਸਵ ਮੰਨਦਾ। ਹੁਣ ਕੁਝ ਸਾਲਾਂ ਤੋਂ ਸਾਡੇ ਇੱਕ ਵੱਡਾ ਮੰਦਰ ਜਿਹੜਾ 1986 ਦੇ ਵਿੱਚ ਬਣਿਆ, ਉਹ ਤੋਂ ਲੈ ਕੇ ਹਰ ਲਗਾਤਾਰ ਹੀ ਸਾਡੇ ਸ਼ੋਭਾ ਯਾਤਰਾ ਔਰ ਥਾਂ ਥਾਂ ਲੰਗਰ ਚਲਾਏ ਜਾਂਦੇ ਆ। ਉਹ ਅੱਜ ਸਾਡੇ ਪਿੰਡ ਦੀ ਸ਼ੋਭਾ ਯਾਤਰਾ ਜਿਹੜੀ ਕਿ 7 ਤਰੀਕ ਨੂੰ ਅਸੀਂ ਰੱਖੀ ਹੈ, 8 ਤਰੀਕ ਨੂੰ ਸਾਡੇ ਸਾਰਿਆਂ ਦਾ ਵਰਤ ਹੋਣ ਕਰਕੇ ਅਸੀਂ ਇੱਕ ਦਿਨ ਪਹਿਲਾਂ ਰੱਖੀ ਦੀ ਹੈ। ਅੱਜ ਸਾਡੇ
ਬੋਲ ਸ਼ੰਕਰ ਭਗਵਾਨ ਕੀ ਜੈ। ਅੱਜ ਪਿੰਡ ਸਤਨੌਰ ਦੇ ਵਿੱਚ ਭਗਵਾਨ ਸ਼ੰਕਰ ਜੀ ਦੀ ਮਹਾਸ਼ਿਵਰਾਤਰੀ ਦੇ ਮੌਕੇ ਅੱਜ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਇਹ ਸ਼ੋਭਾ ਯਾਤਰਾ ਵੱਖ-ਵੱਖ ਪਿੰਡਾਂ ਅਤੇ ਸ਼ਹਿਰਾਂ ਤੋਂ ਹੁੰਦੀ ਹੋਈ ਪਿੰਡ ਸਤਨੌਰ ਪ੍ਰਿਥਵੀ ਨਾਥ ਮੰਦਿਰ ਦੇ ਵਿੱਚ ਆ ਕੇ ਜਿੱਥੇ ਕਿ ਵਿਸ਼ਰਾਮ ਕਰੇਗੀ। ਅਸੀਂ ਧੰਨਵਾਦ ਕਰਦੇ ਹਾਂ ਸਮੂਹ ਇਲਾਕਾ ਨਿਵਾਸੀਆਂ ਦਾ, ਜੋ ਇਸ ਮਹਾਸ਼ਿਵਰਾਤਰੀ ਦੇ ਉਤਸਵ ਤੇ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ। ਅੱਜ ਜਗ੍ਹਾ ਜਗ੍ਹਾ ਸ਼ਿਵ ਭਗਤਾਂ ਵੱਲੋਂ ਲੰਗਰ ਲਗਾਏ ਗਏ ਨੇ। ਧੰਨਵਾਦ ਕਰਦੇ ਹਾਂ ਸਮੂਹ ਨਗਰ ਨਿਵਾਸੀਆਂ ਦਾ, ਸਮੂਹ ਐਨਆਰਆਈਆਂ ਦਾ, ਜੋ ਇਸ ਮਹਾਸ਼ਿਵਰਾਤਰੀ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾ ਰਹੇ ਨੇ। ਬੋਲ ਸ਼ੰਕਰ ਭਗਵਾਨ ਕੀ ਜੈ।